ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਗਰਮੀ ਆਪਣੇ ਸਿਖਰ ਤੇ ਹੈ, 46-48 ਡਿਗਰੀ ਟੈਂਪਰੇਚਰ ਹੈ। ਇਸੇ ਟੈਂਪਰੇਚਰ ਦੀ ਮਾਰ ਜਿੱਥੇ ਇਨਸਾਨ ਝੱਲ ਰਿਹਾ, ਉੱਥੇ ਬੇਜ਼ੁਬਾਨ ਵੀ ਝੱਲ ਰਹੇ ਨੇ। ਇਹ ਤਸਵੀਰ ਤੁਸੀਂ ਦੇਖੋ, ਕਿਸ ਤਰ੍ਹਾਂ ਗਲੀ ਦੇ ਵਿੱਚ ਇੱਕ ਦਰਵੇਸ਼ ਬੁਰੀ ਹਾਲਤ ਦੇ ਵਿੱਚ ਬੇਹੋਸ਼ ਹੋ ਜਾਂਦਾ ਹੈ ਤੇ ਤੜਫਦਾ ਹੈ। ਇਹ ਤਾਂ ਗਨੀਮਤ ਸਮਝੋ ਕਿ ਉੱਥੇ ਕੁਝ ਚੰਗੇ ਦਿਲ ਵਾਲੇ, ਇਨਸਾਨੀਅਤ ਨੂੰ ਮੰਨਣ ਵਾਲੇ ਲੋਕ ਸਨ, ਜਿਨ੍ਹਾਂ ਨੇ ਪਹੁੰਚ ਕੇ ਇਸ ਬੇਜ਼ੁਬਾਨ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਗਰਮੀ ਦੇ ਨਾਲ ਬੇਹਾਲ ਹੋਇਆ ਇਹ ਕੁੱਤਾ ਤੜਫ ਰਿਹਾ ਹੈ ਤੇ ਦੂਸਰਾ ਕੁੱਤਾ ਉਸ ਨੂੰ ਵੱਢਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਮੌਕੇ ਤੇ ਪਹੁੰਚੇ ਇਨਸਾਨੀਅਤ ਨੂੰ ਸਮਝਣ ਵਾਲੇ ਲੋਕਾਂ ਨੇ ਜਿੱਥੇ ਇਸ ਨੂੰ ਉਸ ਕੁੱਤੇ ਤੋਂ ਬਚਾਇਆ, ਦੂਜੇ ਪਾਸੇ ਇਸ ਦੇ ਉੱਤੇ ਪਾਣੀ ਪਾ ਪਾ ਕੇ ਤੇ ਪਾਣੀ ਪਿਲਾ ਕੇ ਇਸ ਦੀ ਜਾਨ ਬਚਾਈ ਹੈ। ਦੱਸ ਦਈਏ ਕਿ ਗਰਮੀ ਪੂਰੇ ਸਿਖਰ ਤੇ ਹੈ ਤੇ ਗਰਮੀ ਦੇ ਵਿੱਚ ਜਿੱਥੇ ਇਨਸਾਨ ਦੀ ਸਿਹਤ ਖਰਾਬ ਹੋ ਰਹੀ ਹੈ, ਉੱਥੇ ਹੀ ਕਿਤੇ ਨਾ ਕਿਤੇ ਇਹ ਬੇਜ਼ੁਬਾਨ ਪਸ਼ੂ ਪੰਛੀਆਂ ਤੇ ਵੀ ਕਹਿਰ ਢਾਹ ਰਹੀ ਹੈ। ਸੋ ਇਹ ਵੀਡੀਓ ਪਾਉਣ ਦਾ ਮੁੱਖ ਮਕਸਦ ਇਹ ਹੈ ਕਿ ਤੁਸੀਂ ਆਪਣੇ ਆਲੇ ਦੁਆਲੇ, ਆਪਣੀਆਂ ਛੱਤਾਂ ਤੇ, ਦੁਕਾਨਾਂ ਦੇ ਬਾਹਰ ਤੇ ਘਰਾਂ ਦੇ ਬਾਹਰ ਪਾਣੀ ਦਾ ਇੰਤਜ਼ਾਮ ਜ਼ਰੂਰ ਕਰੋ, ਜਿਸ ਪਾਣੀ ਨੂੰ ਇਹ ਬੇਜ਼ੁਬਾਨ ਲੰਘਦੇ ਵੜਦੇ ਉੱਡਦੇ ਹੋਏ ਪੀ ਸਕਣ, ਤਾਂ ਜੋ ਇਹ ਬੇਜ਼ੁਬਾਨ ਨੇ, ਕਿਉਂਕਿ ਇਹ ਮੰਗ ਕੇ ਪਾਣੀ ਨਹੀਂ ਪੀ ਸਕਦੇ, ਤੁਹਾਡੇ ਘਰਾਂ ਦੇ ਬਾਹਰ ਰੱਖੇ ਕਸੋਰਿਆਂ 'ਚੋਂ ਪਾਣੀ ਪੀ ਕੇ ਇਹ ਆਪਣੀ ਜ਼ਿੰਦਗੀ ਬਚਾ ਸਕਦੇ ਨੇ। ਪਾਣੀ ਇੱਕ ਅਨਮੋਲ ਚੀਜ਼ ਹੈ, ਉੱਥੇ ਹੀ ਜ਼ਿੰਦਗੀ ਵੀ ਓਨੀ ਹੀ ਅਨਮੋਲ ਹੈ। ਗਰਮੀ ਸਿਖਰ ਤੇ ਹੋਣ ਕਰਕੇ ਇਸ ਦੀ ਵਾਰ-ਵਾਰ ਇਸਤੇਮਾਲ ਕਰਨਾ ਲਾਜ਼ਮੀ ਹੈ, ਪਰ ਇਹ ਬੇਜ਼ੁਬਾਨ ਕਈ ਵਾਰ ਬਹੁਤ ਦੂਰ-ਦੂਰ ਤੱਕ ਇਸ ਪਾਣੀ ਦੀ ਤਲਾਸ਼ ਦੇ ਵਿੱਚ ਭਟਕਦੇ ਰਹਿੰਦੇ ਨੇ, ਪਰ ਪਾਣੀ ਨਸੀਬ ਨਹੀਂ ਹੁੰਦਾ। ਸੋ ਮੈਂ ਇੱਥੇ ਇਹਨਾਂ ਦੋਸਤਾਂ ਦਾ ਵੀ ਧੰਨਵਾਦ ਕਰਾਂਗਾ, ਜਿਨ੍ਹਾਂ ਵੱਲੋਂ ਇਹਨਾਂ ਦੇ ਉੱਤੇ ਪਾਣੀ ਪਾ ਕੇ ਤੇ ਇਸ ਬੇਜ਼ੁਬਾਨ ਦੇ ਮੂੰਹ ਦੇ ਵਿੱਚ ਪਾਣੀ ਪਾ ਕੇ ਇਸ ਦੀ ਜਾਨ ਬਚਾਈ ਗਈ ਹੈ। ਦੇਖੋ, ਤੁਹਾਡੇ ਆਲੇ ਦੁਆਲੇ ਜੇਕਰ ਤੁਹਾਨੂੰ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਨਜ਼ਰ ਆਉਂਦੀ ਹੈ, ਤਾਂ ਤੁਸੀਂ ਇਨਸਾਨੀਅਤ ਦਾ ਫਰਜ਼ ਸਮਝ ਕੇ ਇਸ ਬੇਜ਼ੁਬਾਨ ਦੀ ਜਾਨ ਬਚਾਉਣ ਵਿੱਚ ਕਿਸੇ ਕਿਸਮ ਦੀ ਕੋਈ ਕਸਰ ਨਾ ਛੱਡਿਓ। ਧੰਨਵਾਦ।